ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਤਹਿਤ ਵਿਧਾਨ ਸਭਾ ਹਲਕਾ ਜ਼ੀਰਾ ਦੇ ਬਲਾਕ ਮੱਲਾਂਵਾਲੇ ਦੇ ਵੱਖ-ਵੱਖ ਸਕੂਲਾਂ ਦੇ ਵਿਕਾਸ ਕਾਰਜਾਂ ਦਾ ਉਦਘਾਟਨ ਸਮਾਰੋਹ ਕੀਤਾ ਗਿਆ। ਇਸ ਮੌਕੇ ਸਾਡੀ ਪੱਤਰਕਾਰ ਟੀਮ ਨਾਲ ਗੱਲਬਾਤ ਕਰਦਿਆਂ ਹਲਕਾ ਵਿਧਾਇਕ ਸ਼੍ਰੀ ਨਰੇਸ਼ ਕਟਾਰੀਆ ਜੀ ਨੇ ਦੱਸਿਆ ਕਿ ਬਲਾਕ ਮੱਲਾਂਵਾਲੇ ਦੇ ਵੱਖ-ਵੱਖ ਸਕੂਲਾਂ ਦੇ ਵਿੱਚ 1 ਕਰੋੜ 87 ਲੱਖ ਦੇ ਕਰੀਬ ਵਿਕਾਸ ਕਾਰਜ ਜੋ ਪਿਛਲੇ ਦਿਨਾਂ 'ਚ ਕੀਤੇ ਗਏ, ਉਹਨਾਂ ਦਾ ਉਦਘਾਟਨ ਸਮਾਰੋਹ ਕੀਤਾ ਗਿਆ। ਤਸਵੀਰਾਂ ਤੁਹਾਡੇ ਨਾਲ ਅਸੀਂ ਹੋਰ ਵੀ ਸਾਂਝੀਆਂ ਕਰਦੇ ਨੇ ਹੈਗੇ ਆ। ਬਲਾਕ ਮੱਲਾਂਵਾਲੇ ਦੇ ਜੇਕਰ ਸਕੂਲਾਂ ਦੀ ਗੱਲ ਕਰਦੇ ਹਾਂ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਾਮਲਵਾਲਾ, ਪਿੰਡ ਫਤਿਹਗੜ੍ਹ ਸਭਰਾ ਤੋਂ ਸਰਕਾਰੀ ਪ੍ਰਾਇਮਰੀ ਅਤੇ ਸਰਕਾਰੀ ਹਾਈ ਸਕੂਲ ਅਤੇ ਇਸ ਤੋਂ ਅੱਗੇ ਗੱਲ ਕਰਦੇ ਹਾਂ ਸਰਕਾਰੀ ਪ੍ਰਾਇਮਰੀ ਸਕੂਲ ਰਾਜੀ ਸਭਰਾ ਦੇ ਇੱਕ ਸਕੂਲ ਦਾ ਜਿਹੜੇ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਪ੍ਰਿੰਸੀਪਲ ਸੰਜੀਵ ਟੰਡਨ ਜੀ, ਪ੍ਰਿੰਸੀਪਲ ਸਰਦਾਰ ਸੁਖਵਿੰਦਰ ਸਿੰਘ, ਡਾਕਟਰ ਸਤਿੰਦਰ ਸਿੰਘ, ਉਪ ਜ਼ਿਲ੍ਹਾ ਸਿੱਖਿਆ ਅਫਸਰ ਫਿਰੋਜ਼ਪੁਰ, ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਮੈਡਮ ਹਰਜੀਤ ਕੌਰ ਵੀ ਖਾਸ ਤੌਰ ਤੇ ਪਹੁੰਚੇ। ਇਸ ਮੌਕੇ ਹੋਰ ਵੀ ਨੇੜਲੇ ਇਲਾਕਿਆਂ 'ਚੋਂ ਪੰਚ, ਸਰਪੰਚ, ਮੋਹਤਬਰ ਜਿਹੜੇ ਲੋਕ, ਪ੍ਰਿੰਸੀਪਲ ਸਾਹਿਬਾਨ ਪਹੁੰਚੇ। ਸੋ ਹੋਰ ਦੇਖਦੇ ਹਾਂ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ। ਹਾਂਜੀ, ਆਪਣਾ ਐਮਐਲਏ ਸ਼੍ਰੀ ਨਰੇਸ਼ ਕਟਾਰੀਆ ਜੀ, ਅੱਜ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਉਦਘਾਟਨ ਸਮਾਰੋਹ ਕਰਵਾਇਆ ਗਿਆ ਵੱਖ-ਵੱਖ ਸਕੂਲਾਂ ਦੇ ਵਿੱਚ, ਤੇ ਕੀ ਕਹਿਣਾ ਚਾਹੋਗੇ ਇਸ ਦੇ ਬਾਰੇ ਤੁਸੀਂ?
ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਸਾਡੇ ਪੰਜਾਬ ਦੇ ਇੰਚਾਰਜ ਸਿੱਖਿਆ ਵਿਭਾਗ ਦੇ ManishSisodia ਜੀ, ਸਾਡੇ ਹਰਜੋਤ ਬੈਂਸ ਜੀ ਜਿਹੜੇ ਕਿ ਕੈਬਨਿਟ ਮੰਤਰੀ ਪੰਜਾਬ ਆ, ਬਹੁਤ ਹੀ ਵਧੀਆ ਸੂਝਵਾਨ ਨੇ। ਤਕਰੀਬਨ ਸਾਰਿਆਂ ਹੀ ਜਿੰਨੇ ਵੀ ਇਹ ਸਾਡੇ ਉਤਲੇ ਹਾਈ ਕਮਾਂਡ ਆ, ਬੜੇ ਤੇ ਬਹੁਤ ਸੂਝਵਾਨ ਆ। ਇਹਨਾਂ ਦੇ ਸੋਚ ਸਦਕਾ, ਇਹਨਾਂ ਦੇ ਨੀਅਤ, ਜਦੋਂ ਨੀਅਤ ਇਨਸਾਨ ਦੀ ਸਾਫ਼ ਹੁੰਦੀ ਨਾ ਤੇ ਨੀਤੀ ਵੀ ਵਧੀਆ ਹੋਵੇ ਤੇ ਕਿਉਂ ਨਹੀਂ ਬੰਦਾ ਤਰੱਕੀ ਕਰਦਾ। ਇਹਨਾਂ ਦੀ ਨੀਅਤ ਵੀ ਸਾਫ਼ ਆ, ਨੀਤੀ ਵੀ ਵਧੀਆ। ਇਹ ਜਿਹੜਾ ਕੰਮ ਕਰ ਰਹੇ ਨੇ, ਇਹ ਗਾਂਹ ਇੰਨਾ ਕੁ ਪੰਜਾਬ ਦੇ ਹਾਲਾਤ ਬਦਲ ਗਏ ਥੋੜੇ ਦਿਨਾਂ 'ਚ ਹੀ। ਅੱਜ ਕੋਈ ਸਕੂਲ ਨਹੀਂ ਰਹਿ ਗਿਆ। ਅੱਜ ਤੋਂ ਪਹਿਲਾਂ ਇਹਨਾਂ ਨੇ ਕੁਛ 6, 8, 10 ਮਹੀਨੇ ਪਹਿਲਾਂ ਸਾਨੂੰ ਚੈੱਕ ਦਿੱਤੇ ਸੀ ਇਹਨਾਂ ਨੇ ਕੋਈ ਸਾਰਿਆਂ ਸਕੂਲਾਂ ਦੇ ਚਾਰ ਦੀਵਾਰੀਆਂ ਦੇ 816 ਲੱਖ ਦੇ, ਉਹ ਮੈਂ ਵੰਡੇ, 816 ਲੱਖ ਰੁਪਈਆ ਅੰਦਾਜ਼ਾ ਵਾ। ਤੇ ਉਦੋਂ ਬਾਅਦ ਹੁਣ ਫੇਰ ਚਾਰ ਦੀਵਾਰੀਆਂ ਜਿਹੜੀਆਂ ਰਹਿ ਗਈਆਂ ਸੀ, ਉਹਨਾਂ ਚਾਰ ਦੀਵਾਰੀਆਂ ਵਾਸਤੇ ਆਏ ਪੈਸੇ। ਤੇ ਉਸ ਤੋਂ ਬਾਅਦ ਫਰਨੀਚਰ, ਗਰਾਊਂਡਾਂ, ਕਮਰੇ, ਇਹਨਾਂ ਦੇ ਅੱਜ ਕੋਈ ਮੈਂ ਜਿਹੜੇ ਚੈੱਕ ਅੱਜ ਜਿਹੜੇ ਉਦਘਾਟਨ ਕਰਕੇ ਆਇਆ ਵਾਂ, ਉਹ 1.25 ਕਰੋੜ ਤੋਂ ਅੰਦਾਜ਼ਾ ਉੱਤੇ ਹੀ ਆ ਥੋੜੇ ਬਹੁਤੇ।
ਠੀਕ ਹੈ ਜੀ।
ਤੇ ਬਹੁਤ ਵਧੀਆ ਸਿੱਖਿਆ ਦਾ ਜਿਹੜਾ ਇਹਨਾਂ ਨੇ ਇੱਕ ਕਿਹਾ ਵਾ ਵੀ ਬਦਲਦਾ ਪੰਜਾਬ ਉਹ ਇਸੇ ਤਰ੍ਹਾਂ ਹੀ ਬਦਲੂਗਾ, ਪੰਜਾਬ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ। ਤੇ ਵਾਕਿਆ ਹੀ ਇਹ ਗੱਲ ਕਈ ਵਾਰੀ ਚੀਜ਼ ਪ੍ਰੋਵਾਈਡ ਹੋ ਗਈ ਸਾਨੂੰ ਤੇ ਹੁਣ ਲੋੜ ਨਹੀਂ ਪੈਸਿਆਂ ਦੀ। LED panel ਜਿਹੜਾ ਵਾ ਉਹ ਵੀ ਮਤਲਬ ਕੋਈ ਕਸਰ ਨਹੀਂ ਛੱਡੀ।
ਵਾਈਫਾਈ ਲੱਗ ਗਏ ਜੀ।
ਵਾਈਫਾਈ ਲੱਗ ਗਏ। 12,000 ਸਕੂਲ ਦੇ ਕਰੀਬ, ਨਾ 17,000 ਸਕੂਲਾਂ 'ਚ ਵਾਈਫਾਈ ਲੱਗ ਗਿਆ। ਬਹੁਤ ਸਹੂਲਤਾਂ ਦਿੱਤੀਆਂ ਗਈਆਂ ਸਰਕਾਰ। ਜਿਹੜੇ ਟੀਚਰਾਂ ਨੂੰ ਪੁੱਛੀਏ ਨਾ, ਉਹ ਕਹਿੰਦੇ ਬਾਈ ਜੀ ਅੱਜ ਤੱਕ ਜ਼ਿੰਦਗੀ 'ਚ ਇੰਨਾ ਸਿੱਖਿਆ ਤੇ ਕਦੇ ਕਿਸੇ ਨੇ ਖਰਚ ਨਹੀਂ ਕੀਤਾ ਜਿਹੜੀ ਕਿ ਇਹ ਸਰਕਾਰ ਆਈ ਆ। ਤੇ ਟੀਚਰ ਵੀ ਖੁਸ਼ ਆ, ਕਿਉਂਕਿ ਫੇਰ ਹੀ ਮਜ਼ਾ ਆਉਂਦਾ ਬਹਿਣ ਨੂੰ ਵਧੀਆ ਥਾਂ ਹੋਵੇ, ਤੇ ਜੇ ਕਮਰੇ ਟੁੱਟੇ ਭੱਜੇ ਹੋਣ ਤੇ ਪੜ੍ਹਾਈ ਦਾ ਵੀ ਮਜ਼ਾ ਨਹੀਂ ਆਉਂਦਾ। ਅੱਜ ਜਿਹੜੇ ਟੀਚਰ ਵੀ ਆ ਉਹ ਵੀ ਆਪਦੀ ਪੂਰੀ ਜ਼ਿੰਮੇਵਾਰੀ ਨਾਲ। ਤੁਸੀਂ ਇੱਥੋਂ ਵੇਖੋ, ਸਾਡੇ ਉਸ ਇੱਕ ਸਕੂਲ ਦੇ ਵਿੱਚ ਤੁਸੀਂ ਨਾਲ ਹੀ ਸੀਗੇ, ਜਿਹੜੀ ਉਹ ਲੜਕੀ ਮੈਰਿਟ 'ਚ ਗਈ ਆ।
ਹਾਂਜੀ ਹਾਂਜੀ ਬਿਲਕੁਲ ਜੀ।
ਵੇਖੋ ਉਹ ਜ਼ਿਲ੍ਹੇ 'ਚੋਂ ਪਹਿਲੇ ਨੰਬਰ ਤੇ ਆ ਤੇ ਪੰਜਾਬ 'ਚੋਂ 13ਵੇਂ ਨੰਬਰ ਤੇ ਆਈ ਆ, ਪਰ ਜ਼ਿਲ੍ਹੇ 'ਚੋਂ ਪਹਿਲਾ ਨੰਬਰ ਕੋਈ ਛੋਟੀ ਜਿਹੀ ਗੱਲ ਨਹੀਂ ਗੀ।
ਠੀਕ ਹੈ ਜੀ।
ਇੱਕ ਸਰਕਾਰੀ ਸਕੂਲ ਦੀ ਪੜ੍ਹੀ ਹੋਈ। ਅੰਤ ਵਿੱਚ ਮੈਂ ਬੱਚਿਆਂ ਨੂੰ ਵੀ ਅਪੀਲ ਕਰਦਾ ਮੈਂ, ਵੈਸੇ ਤਾਂ ਕੋਈ ਕਸਰ ਨਹੀਂ ਗੀ ਅੱਜ ਦੀ ਤਰੀਕ 'ਚ, ਮੇਰੇ ਖਿਆਲ ਕਿਸੇ ਕੋਈ 90% ਲੈ ਰਿਹਾ, ਕੋਈ 95, ਕੋਈ 98। ਤੇ ਅੱਗੇ ਜਿਹੜੇ ਪਹਿਲਾਂ ਜ਼ਮਾਨਾ ਸੀਗਾ 33% ਲੈਣੇ, ਕਿਸੇ ਦੇ 40 ਆ ਗਏ ਤੇ ਉਹ ਢੀਟਨੇ ਮਾਰਦੇ ਫਿਰਨਾ, ਬੱਲੇ ਸਾਡੇ ਤਾਂ ਅਸੀਂ ਤਾਂ ਪਾਸ ਹੋ ਗਏ ਵਾਧੂ ਆ। ਪਰ ਨਹੀਂ, ਅੱਜ ਜਿਹੜਾ ਕੰਪੀਟੀਸ਼ਨ ਦਾ ਯੁੱਗ ਆ, ਕੋਈ 90, 95, 98% ਬੱਚੀਆਂ ਲੈ ਰਹੀਆਂ ਨੰਬਰ। ਬਹੁਤ ਵਧੀਆ, ਸ਼ਾਬਾਸ਼ ਮੈਨੂੰ ਕਹਿੰਦਾ ਉਹਨਾਂ ਨੂੰ ਵੀ ਕੋਈ ਸਕੂਲ ਦੇ ਵਿੱਚ ਪੜ੍ਹਾਈ ਦਾ ਪੈਸਾ ਨਹੀਂ ਖਰਚ ਆਉਂਦਾ, ਕੋਈ ਵਰਦੀਆਂ ਦਾ ਨਹੀਂ, ਕੋਈ ਹਰ ਚੀਜ਼ ਸਰਕਾਰ ਦੇ ਰਹੀ ਹੈ।
ਹਾਂਜੀ।
ਤੇ ਇਸ ਚੀਜ਼ ਦਾ ਲਾਭ ਉਠਾਉਣਾ ਚਾਹੀਦਾ। ਮੇਰੀ ਸਾਰੇ ਮਾਪਿਆਂ ਨੂੰ ਬੇਨਤੀ ਹੱਥ ਜੋੜ ਕੇ, ਆਪਾਂ ਸਰਕਾਰੀ ਸਕੂਲਾਂ 'ਚ ਬੱਚਿਆਂ ਨੂੰ ਐਡਮਿਸ਼ਨ ਕਰਾਈਏ ਤਾਂ ਜੋ ਇਹ ਉੱਥੇ ਤੁਹਾਡਾ ਜਿਹੜਾ ਇੰਨਾ ਪੈਸਾ ਖਰਚ ਹੁੰਦਾ, ਤੁਸੀਂ ਵੇਖੋ ਇੱਕ ਸਾਲ, ਕਿਉਂਕਿ ਜ਼ੀਰਾ ਸਕੂਲ ਹੈ, ਕੋਈ ਜੱਜਮੈਂਟ ਨਹੀਂ ਕਰ ਸਕਦਾ ਵੀ ਇਹ ਪ੍ਰਾਈਵੇਟ ਹੈ ਕਿ ਸਰਕਾਰੀ ਹੈ।
ਹਾਂਜੀ।
ਮੇਰੇ ਖਿਆਲ ਪ੍ਰਾਈਵੇਟ ਸਕੂਲ ਨਾਲੋਂ ਵੀ ਕਿਤੇ ਵਧੀਆ। ਉੱਥੇ ਲਿਫਟ ਲੱਗੀ ਆ, 10 ਤੋਂ ਜ਼ਿਆਦੀਆਂ ਬੱਸਾਂ ਵਾ ਜਿਹੜੀਆਂ ਕਿ ਘਰੋਂ ਕੁੜੀਆਂ ਨੂੰ ਲੈ ਕੇ ਆਉਂਦੀਆਂ, ਘਰੇ ਛੱਡ ਕੇ ਆਉਂਦੀਆਂ। ਲੜਕੀਆਂ ਦਾ ਸਕੂਲ ਆ ਉਹ। ਇਸ ਕਰਕੇ ਅਸੀਂ ਚਾਹੁੰਦੇ ਆ ਬਾਕੀ ਦੇ ਵੀ ਜਿੱਥੇ ਜਿੱਥੇ ਮੈਨੂੰ ਲੋਕਾਂ ਨੇ, ਜਿਹੜੇ ਉੱਥੋਂ ਦੇ ਮਾਪਿਆਂ ਨੇ ਕਿਹਾ ਵਾ ਵੀ ਸਾਡੀਆਂ ਕੁੜੀਆਂ ਇੱਥੇ ਪੜ੍ਹਨ ਵਾਸਤੇ ਅਸੀਂ ਘਰੇ ਬਿਠਾ ਲਈਆਂ, ਤੇ ਮੈਂ ਕਿਹਾ ਲਾਓ ਉਹਨਾਂ ਨੂੰ ਪੜ੍ਹਨ ਵਾਸਤੇ। ਕਹਿੰਦੇ ਵੀ ਇਸ ਤਰ੍ਹਾਂ ਵਾ ਵੀ ਕੋਈ ਆਉਣ ਜਾਣ ਵਾਸਤੇ ਸਾਨੂੰ, ਅਸੀਂ ਗਾਂਹ ਹਵੇਲੀਆਂ ਤੇ ਬੈਠੇ। ਮੈਂ ਬੱਸ ਲਵਾ ਕੇ ਦਊਂਗਾ ਜਿੱਥੇ ਜਿੱਥੇ ਵੀ ਕਿਤੇ ਹੋਰ ਵੀ ਕਿਸੇ ਚੀਜ਼ ਦੀ ਲੋੜ ਹੋਵੇ।
ਠੀਕ ਹੈ।
ਮੈਂ ਸਾਰੇ ਸਕੂਲਾਂ ਨੂੰ ਬੇਨਤੀ ਕਰਦਾ, ਤੁਸੀਂ ਮੈਨੂੰ ਆਣ ਕੇ ਦੱਸੋ, ਮੈਂ ਹਰ ਚੀਜ਼ ਤੁਹਾਨੂੰ ਪ੍ਰੋਵਾਈਡ ਕਰਵਾ ਕੇ ਦਊਂਗਾ। ਤਗੜੇ ਹੋ ਕੇ ਆਪਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਸਾਡੇ ਜੋ ਸਾਡੇ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਵਾ, ਸਾਡੇ ਮਨੀਸ਼ ਸਿਸੋਦੀਆ ਜੀ ਦਾ, ਸਾਡੇ ਕੈਬਨਿਟ ਮੰਤਰੀ ਹਰਜੋਤ ਬੈਂਸ ਜੀ ਦਾ, ਕੇਜਰੀਵਾਲ ਜੀ ਦਾ, ਸਭ ਦਾ ਸੁਪਨਾ ਵਾ ਵੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਭਾਈਚਾਰਾ, ਪਿਆਰ ਇਸੇ ਤਰ੍ਹਾਂ ਜਿਵੇਂ ਪਹਿਲਾਂ ਸੀ ਉਸ ਤਰ੍ਹਾਂ ਬਣਾ ਕੇ ਰੱਖੋ ਤੇ ਕਿਸੇ ਚੀਜ਼ ਦੀ ਲੋੜ ਹੋਵੇ ਹਾਜ਼ਰ ਆ। ਇੰਨਾ ਕਹਿੰਦਾ ਹੋਇਆ ਗੁਰੂ ਮਹਾਰਾਜ ਦੇ ਚਰਨਾਂ 'ਚ ਇਹੀ ਅਰਦਾਸ ਕਰਦਾ, ਵਾਹਿਗੁਰੂ ਸੱਚੇ ਪਾਤਸ਼ਾਹ, ਇਹ ਸਾਡਾ ਪੰਜਾਬ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੇ। ਇਹ ਜਿਹੜੇ ਸਾਡੇ ਬੱਚੇ ਆ, ਇਹ ਪੜ੍ਹ ਲਿਖ ਕੇ ਚੰਗੇ ਅਫਸਰ ਬਣਨ ਤੇ ਚੰਗੀਆਂ ਚੰਗੀਆਂ ਖੇਡਾਂ ਦੇ ਵਿੱਚ ਵੀ ਚੰਗੀਆਂ ਮੱਲਾਂ ਮਾਰਨ। ਮੈਂ ਇਹੀ ਮੇਰੀ ਵਾਹਿਗੁਰੂ ਦੇ ਅਰਦਾਸ ਆ ਵੀ ਸਾਡਾ ਸਕੂਲ, ਸਾਡਾ ਇਲਾਕਾ ਤਰੱਕੀ ਦੀਆਂ ਰਾਹਾਂ ਤੇ ਚੱਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਅੱਜ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਉਦਘਾਟਨ ਸਮਾਰੋਹ ਕਰਵਾਇਆ ਗਿਆ ਵੱਖ-ਵੱਖ ਸਕੂਲਾਂ ਦੇ ਵਿੱਚ। ਹਲਕਾ ਵਿਧਾਇਕ ਸ਼੍ਰੀ ਨਰੇਸ਼ ਕਟਾਰੀਆ ਵੀ ਪਹੁੰਚੇ ਔਰ ਵੱਖ-ਵੱਖ ਸਕੂਲਾਂ ਦੇ ਵਿੱਚ ਜਿਹੜੇ ਵਿਕਾਸ ਕਾਰਜ ਹੈ ਉਹਨਾਂ ਨੂੰ ਲੈ ਕੇ ਜਿਹੜਾ ਹਲਕਾ ਵਿਧਾਇਕ ਪਹੁੰਚੇ, ਉਹਨਾਂ ਨੂੰ ਜਿਹੜਾ ਉਦਘਾਟਨ ਵੀ ਕੀਤਾ ਗਿਆ। ਕੀ ਕਹਿਣਾ ਚਾਹੋਗੇ ਇਸ ਪ੍ਰੋਗਰਾਮ ਦੇ ਬਾਰੇ 'ਚ?
ਅੱਜ ਸਾਡੇ ਪੰਜਾਬ ਦੇ ਸਿੱਖਿਆ ਮੰਤਰੀ ਸ਼੍ਰੀ ਹਰਜੋਤ ਸਿੰਘ ਜੀ ਬੈਂਸ ਦੀ ਅਗਵਾਈ ਦੇ ਵਿੱਚ ਜਿਹੜਾ ਉਦਘਾਟਨੀ ਸਮਾਰੋਹ ਮੁਹਿੰਮ ਸ਼ੁਰੂ ਕੀਤੀ ਗਈ ਹੈ ਪੰਜਾਬ ਦੇ ਵਿੱਚ, ਉਹਦੇ ਤਹਿਤ ਅੱਜ ਬਲਾਕ ਮੱਲਾਂਵਾਲਾ ਖਾਸ ਦੇ ਸਕੂਲਾਂ ਦੇ ਵਿੱਚ ਉਦਘਾਟਨ ਦਾ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਸੀ, ਜਿਹਦੇ ਵਿੱਚ ਸਾਡੇ ਹਲਕੇ ਦੇ ਵਿਧਾਇਕ ਸ਼੍ਰੀ ਨਰੇਸ਼ ਕਟਾਰੀਆ ਜੀ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਹੈ ਤੇ ਉਹਨਾਂ ਵੱਲੋਂ ਅੱਜ ਸਰਕਾਰੀ ਪ੍ਰਾਇਮਰੀ ਸਕੂਲ ਨਾੜੇ, ਸਰਕਾਰੀ ਪ੍ਰਾਇਮਰੀ ਸਕੂਲ ਫਤਿਹਗੜ੍ਹ ਸਭਰਾ, ਸਰਕਾਰੀ ਪ੍ਰਾਇਮਰੀ ਸਕੂਲ ਰਾਜੀ ਸਭਰਾ ਤੇ ਸਰਕਾਰੀ ਹਾਈ ਸਕੂਲ ਫਤਿਹਗੜ੍ਹ ਸਭਰਾ ਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਾਮਲਵਾਲਾ ਦੇ ਵਿੱਚ ਵੱਖ-ਵੱਖ ਵਿਕਾਸ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ ਗਿਆ, ਜਿਹਦੇ ਵਿੱਚ ਕਰੋੜਾਂ ਰੁਪਈਆਂ ਦੇ ਜਿਹੜੇ ਪ੍ਰੋਜੈਕਟ ਸੀਗੇ ਉਹਨਾਂ ਨੂੰ ਲੋਕ ਅਰਪਿਤ ਕੀਤਾ ਗਿਆ। ਤਾਂ ਇਹ ਸਾਡੇ ਇਸ ਪਛੜੇ ਇਲਾਕੇ ਦੇ ਲਈ ਜਿਹੜੇ ਇੱਥੋਂ ਦੇ ਵਿਦਿਆਰਥੀ ਨੇ ਉਹਨਾਂ ਦੀ ਸਹੂਲਤ ਵਾਸਤੇ ਇੱਕ ਬਹੁਤ ਵੱਡਾ ਕਦਮ ਹੈ।
ਤੇ ਜੇਕਰ ਗੱਲ ਕਰਦੇ ਹਾਂ ਜੀ ਇਹਨਾਂ ਸਰਕਾਰੀ ਸਕੂਲਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਬਹੁਤ ਵੱਡੇ ਉਪਰਾਲੇ ਕੀਤੇ ਜਾ ਰਹੇ ਆ, ਕਿਸ ਤਰ੍ਹਾਂ ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ 'ਚ?
ਦੇਖੋ ਜੀ, ਜਿਹੜੀ ਸਿੱਖਿਆ ਹੈ ਇਹ ਸਾਡੀ ਮੁੱਢਲੀ ਲੋੜ ਹੈ ਤੇ ਸਰਕਾਰ ਵੱਲੋਂ ਜਿਹੜਾ ਸਿੱਖਿਆ ਦਾ ਅਧਿਕਾਰ ਐਕਟ ਬਣਾਇਆ ਗਿਆ, ਉਹਦੇ ਮੁਤਾਬਕ ਜਿਹੜੀ ਮੁੱਢਲੀ ਸਿੱਖਿਆ ਉਹ ਬੱਚੇ ਦਾ ਅਧਿਕਾਰ ਹੈ। ਤਾਂ ਉਸ ਬੱਚਿਆਂ ਦੇ ਅਧਿਕਾਰ ਨੂੰ ਪੂਰਾ ਕਰਨ ਵਾਸਤੇ ਸਰਕਾਰ ਵੱਲੋਂ ਜਿਹੜੇ ਆ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਆ। ਤਾਂ ਉਹਦੇ ਤਹਿਤ ਇਹਨਾਂ ਸਕੂਲਾਂ ਦੇ ਵਿੱਚ ਜਿਹੜਾ ਇਨਫਰਾਸਟ੍ਰਕਚਰ ਹੈ ਉਹਨੂੰ ਵਿਕਸਿਤ ਕੀਤਾ ਗਿਆ। ਤਾਂ ਇਹ ਇੱਕ ਬੜੀ ਵਧੀਆ ਗੱਲ ਆ ਕਿ ਸਾਡੇ ਵਿਦਿਆਰਥੀਆਂ ਨੂੰ ਇਹਦੇ ਨਾਲ ਬਹੁਤ ਵੱਡੀ ਸਹੂਲਤ ਜਿਹੜੀ ਆ ਉਹ ਮਿਲਣ ਵਾਲੀ ਆ, ਕਿਉਂਕਿ ਇਹਦੇ ਵਿੱਚ ਇਕੱਲੇ ਜੇ ਮੈਂ ਗੱਲ ਕਰਾਂ ਇਕੱਲੇ ਕਲਾਸਰੂਮ ਨਹੀਂ, ਬਲਕਿ ਉਹਦੇ ਵਿੱਚ ਸਾਰਾ ਫਰਨੀਚਰ ਤੇ ਇੱਥੋਂ ਤੱਕ ਕਿ ਉਹਨਾਂ ਦੇ ਵਧੀਆ ਪੜ੍ਹਾਈ ਦੇ ਲਈ ਇੰਟਰੈਕਟਿਵ ਫਲੈਟ ਪੈਨਲ ਆਦਿ ਜਾਂ ਪ੍ਰੋਜੈਕਟਰ ਆਦਿ ਦਾ ਜਿਹੜਾ ਪ੍ਰਬੰਧ ਆ, ਉਹ ਵੀ ਸਰਕਾਰ ਵੱਲੋਂ ਕੀਤਾ ਜਾ ਰਿਹਾ। ਇਸ ਤੋਂ ਇਲਾਵਾ science lab, library, computer lab, ਹਰ ਤਰ੍ਹਾਂ ਦਾ, ਯਾਨੀ ਕਿ ਜੋ ਵੀ ਵਿਦਿਆਰਥੀਆਂ ਨੂੰ ਆਪਣੀ ਸਹੀ ਢੰਗ ਦੇ ਨਾਲ ਵਿੱਦਿਆ ਪ੍ਰਾਪਤ ਕਰਨ ਵਾਸਤੇ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ, ਉਹਨਾਂ ਵਾਸਤੇ ਇਹ ਸਾਰੇ ਪ੍ਰਬੰਧ ਕੀਤੇ ਜਾ ਰਹੇ ਆ। ਖਾਸ ਤੌਰ ਤੇ ਜਿਹੜੇ ਸਕੂਲਾਂ ਦੇ ਵਿੱਚ ਬੱਚਿਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਵਾਸਤੇ ਚਾਰ ਦੀਵਾਰੀਆਂ ਜਿਹੜੀਆਂ ਨੇ, ਉਹ ਵੱਡੇ ਪੱਧਰ ਤੇ ਸਕੂਲਾਂ ਦੀਆਂ ਕੀਤੀਆਂ ਜਾ ਰਹੀਆਂ ਨੇ।
ਜੀ ਸਰ, ਜਿਸ ਤਰ੍ਹਾਂ ਹੁਣ ਸਕੂਲਾਂ ਦੇ ਵਿੱਚ ਦਾਖਲਾ ਮੁਹਿੰਮ ਚੱਲ ਰਹੀ ਜੀ, ਸਰਕਾਰੀ ਸਕੂਲਾਂ ਦੇ ਵਿੱਚ ਖਾਸ ਤੌਰ ਤੇ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਸਰਕਾਰੀ ਸਕੂਲਾਂ ਦੇ ਵਿੱਚ ਦਾਖਲਾ ਮੁਹਿੰਮ ਚੱਲ ਰਹੀ ਹੈ ਤਾਂ ਜਿਹੜੇ ਲੋਕ ਹੈ, ਉਹਨਾਂ ਦੇ ਵਿੱਚ ਬੜਾ ਉਤਸ਼ਾਹ ਹੈ, ਕਿਉਂਕਿ ਸਕੂਲਾਂ ਦੇ ਵਿੱਚ ਇੱਕ ਤਾਂ ਹੁਣ ਜਿਹੜੀਆਂ ਸਹੂਲਤਾਂ ਬਹੁਤ ਜ਼ਿਆਦਾ ਹੋ ਗਈਆਂ। ਤਾਂ ਦੂਜੀ ਗੱਲ ਇਹ ਹੈ ਕਿ ਇਹਨਾਂ ਸਕੂਲਾਂ ਦੇ ਵਿੱਚ ਖਰਚਾ ਕੋਈ ਹੈ ਨਹੀਂ। ਤਾਂ ਇਸ ਕਰਕੇ ਜਦੋਂ ਲੋਕਾਂ ਨੂੰ ਵਧੀਆ ਢੰਗ ਦਾ ਇਨਫਰਾਸਟ੍ਰਕਚਰ ਸਕੂਲਾਂ ਦੇ ਵਿੱਚ ਮਿਲ ਰਿਹਾ, ਤਾਂ ਲੋਕ ਇਸ ਗੱਲ ਨੂੰ ਜਿਹੜਾ ਅਟਰੈਕਟ ਹੋ ਰਹੇ ਆ ਕਿ ਕਿਉਂ ਨਾ ਫਿਰ ਬੱਚੇ ਜਿਹੜੇ ਆ ਉਹ ਸਰਕਾਰੀ ਸਕੂਲਾਂ ਵੱਲ ਲਿਆਂਦੇ ਜਾਣ। ਤਾਂ ਉਹਦਾ ਇੱਕ ਭਰਵਾਂ ਹੁੰਗਾਰਾ ਜਿਹੜਾ ਉਹ ਮਿਲ ਰਿਹਾ।
ਧੰਨਵਾਦ ਜੀ ਬਹੁਤ ਬਹੁਤ।
Thank you.